ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਅ, ਚੰਦਰ ਸ਼ੇਖਰ, ਮੈਂ ਆਲ ਇੰਡੀਆ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਜੀ ਰੋਡ ਟਰਾਂਸਪੋਰਟ ਵਰਕਰਸ ਫੈਡਰੇਸ਼ਨ ਦਾ, All India Road Transport Workers Federation ਦਾ। ਤੇ ਬੇਸਿਕਲੀ ਮੈਂ ਪੰਜਾਬ 'ਚ ਕੰਮ ਕਰਦਾ ਤੇ ਹਿਮਾਚਲ ਤੇ ਹਰਿਆਣੇ ਦਾ ਮੈਂ ਇੰਚਾਰਜ ਹਾਂ ਜੀ ਉਸ ਫੈਡਰੇਸ਼ਨ ਵੱਲੋਂ।
ਇਹ ਜਿਹੜਾ ਹਿੱਟ ਐਂਡ ਰਨ ਹੈ, ਜਿਹੜਾ ਬਣਾਇਆ ਗਿਆ ਰੂਲ ਐਂਡ ਰੈਗੂਲੇਸ਼ਨ ਦੇ ਅਕੋਰਡਿੰਗ, ਇਹ ਕੀ ਹੈ ਪੂਰਾ ਮਾਮਲਾ ਤੇ ਕਦੋਂ ਤੋਂ ਇਹ ਤੁਹਾਡਾ ਹੜਤਾਲ ਦਾ ਇੱਕ ਲਿਖਿਆ ਗਿਆ ਬਾਈ, ਕੀ ਆ?
ਇਹ ਅਸਲ ਦੇ ਅੰਦਰ ਗਵਰਨਮੈਂਟ ਨੇ ਇਹ ਜਦੋਂ ਪਾ- ਪਾਰਲੀਮੈਂਟ ਦੇ ਅੰਦਰ ਕਾਨੂੰਨ ਪੇਸ਼ ਕਰਨਾ ਸੀ, ਉਹਨਾਂ ਨੇ ਇੱਕ ਡਰਾਫਟ ਦਿੱਤਾ ਸੀ। ਉਹ ਡਰਾਫਟ ਦੇ ਉੱਤੇ ਕਮੇਟੀ ਬਣਾਈ ਸੀ ਜਿਹਨੂੰ ਸਟੈਂਡਿੰਗ ਕਮੇਟੀ ਕਹਿੰਦੇ ਪਾਰਲੀਮੈਂਟ ਦੀ। ਵੈਸੇ ਤਾਂ ਉਹ ਕਮੇਟੀਆਂ ਬੜਾ ਲੰਬਾ ਫੰਕਸ਼ਨ ਕਰਦੀਆਂ ਸੀ ਅੱਗੇ। ਮੋਦੀ ਨੇ ਕਹਿਤਾ ਕਿ ਵੀ ਕੋਈ ਵੀ ਸਟੈਂਡਿੰਗ ਕਮੇਟੀ ਤੀਹ ਦਿਨਾਂ ਦੇ ਅੰਦਰ ਅੰਦਰ ਆਪਣੀ ਰਿਪੋਰਟ ਦੇਵੇ। ਇਸ ਕਮੇਟੀ ਨੇ ਰਿਪੋਰਟ ਦੇਤੀ ਜਿਹਦੇ ਅੰਦਰ ਇੱਕ ਅਹ, ਮਤਲਬ ਏਡੀਐਮਕੇ ਦਾ ਬੰਦਾ ਸੀ, ਇੱਕ ਚਿਦੰਬਰਮ ਜਿਹੜਾ ਕਾਂਗਰਸ ਦਾ ਪਹਿਲੇ ਫਾਈਨੈਂਸ ਮਿਨਿਸਟਰ ਵੀ ਰਿਹਾ, ਉਹ ਵੀ ਉਹਦਾ ਮੈਂਬਰ ਸੀ ਕਮੇਟੀ ਦਾ। ਬਾਕੀਆਂ ਤੋਂ ਇਲਾਵਾ ਉਹਨਾਂ ਦੋਨੋਂ ਮੈਂਬਰਾਂ ਨੇ ਆਪਣੀ ਵੱਖਰੀ ਰਾਏ ਦਿੱਤੀ ਸੀ ਕਿ ਇਹ ਜਿਹੜਾ ਹਿੱਟ ਐਂਡ ਰਨ ਦਾ ਤੁਸੀਂ ਕਾਨੂੰਨ ਬਣਾਉਣਾ ਚਾਹੁੰਦੇ ਆ, ਇਹ ਡਰਾਈਵਰਾਂ ਦੇ ਖਿਲਾਫ ਜਾਏਗਾ ਤੇ ਇਹਦੇ ਨਾਲ ਇੱਕ ਦਿੱਕਤ ਪੈਦਾ ਹੋ ਜਾਏਗੀ ਪੂਰੇ ਦੇਸ਼ ਦੇ ਅੰਦਰ। ਇਹ ਕਾਨੂੰਨ ਜਿਸ ਰੂਪ ਤੁਸੀਂ ਡਰਾਫਟ ਲਿਆਏ ਹੋ, ਇਹ ਨਹੀਂ ਕਰਨਾ ਚਾਹੀਦਾ। ਤੇ ਜਿਹੜੇ ਡਰਾਈਵਰ ਨੇ ਪੂਰੇ ਦੇਸ਼ ਦੇ, ਉਹਨਾਂ ਨਾਲ ਜਾਂ ਕੰਪਨੀਆਂ ਜਿਹੜੀ ਵਹੀਕਲ ਬਣਾਉਂਦੀਆਂ, ਮੈਨੂਫੈਕਚਰ ਕਰਦੀਆਂ, ਮੈਨੂਫੈਕਚਰਰਸ ਨਾਲ ਅੱਜ ਦੀਆਂ ਲੋੜਾਂ ਔਰ ਜਿਹੜਾ ਸੜਕਾਂ ਦਾ ਸਿਸਟਮ ਹੈ, ਲਾਈਟਾਂ ਕਿੱਥੇ ਲੱਗਣੀਆਂ, ਇਹ ਸਾਰੇ ਟੋਟਲ ਪਾਲਿਸੀ ਦੇ ਉੱਤੇ ਚਰਚਾ ਕਰਨ ਤੋਂ ਬਾਅਦ, ਜਨਤਾ ਨੂੰ ਨਾਲ ਇਨਵੋਲਵ ਕਰਨ ਤੋਂ ਬਾਅਦ ਇਹ ਸਾਨੂੰ ਇਹ ਕਾਨੂੰਨ ਬਣਾਉਣਾ ਚਾਹੀਦਾ। ਲੇਕਿਨ ਉਹਨਾਂ ਨੇ ਉਹਦੀ ਪਰਵਾਹ ਨਹੀਂ ਕੀਤੀ, ਰਿਕਮੈਂਡੇਸ਼ਨ ਦੀ ਵੀ, ਸਟੈਂਡਿੰਗ ਕਮੇਟੀ ਦੀ। ਔਰ ਇੱਕੀ ਤਾਰੀਖ ਨੂੰ ਜਦੋਂ ਇੱਕ ਸੌ ਛਿਆਲੀ ਮੈਂਬਰ ਪਾਰਲੀਮੈਂਟ ਚੋਂ ਸਸਪੈਂਡ ਕੀਤੇ ਹੋਏ ਸੀ ਤੇ ਉਹਨਾਂ ਦੀ ਮੈਜੋਰਟੀ ਦੋਨੋਂ ਹਾਊਸ 'ਚ ਬਣ ਗਈ, ਉਹਨਾਂ ਨੇ ਇਸ ਨੂੰ ਦਸ ਮਿੰਟਾਂ ਦੇ ਅੰਦਰ ਹੀ ਪਾਸ ਕਰ ਲਿਆ ਕਾਨੂੰਨ ਨੂੰ। ਇੱਕ ਤਾਂ ਮਤਲਬ ਉਸ ਤੇ ਬਹਿਸ ਹੀ ਨਹੀਂ ਹੋਈ, ਦੇਸ਼ ਪੱਧਰ ਤੇ ਬਹਿਸ ਨਹੀਂ ਹੋਈ, ਜਿਹੜੇ ਜਿਹਨਾਂ ਧਿਰਾਂ ਸੰਬੰਧਿਤ ਨੇ ਇਸ ਮਾਮਲੇ 'ਚ, ਉਹਨਾਂ ਨਾਲ ਕੋਈ ਬਹਿਸ ਨਹੀਂ, ਵਿਚਾਰ ਚਰਚਾ ਨਹੀਂ ਹੋਈ, ਰਿਪਰੈਜ਼ੈਂਟੇਸ਼ਨ ਨਹੀਂ ਕਿਸੇ ਨੂੰ ਦਿੱਤਾ। ਵੈਸੇ ਤਾਂ ਡਰਾਫਟ ਇਦਾਂ ਦਾ ਜ਼ਰੂਰੀ ਜਿਹੜਾ, ਜਦੋਂ ਕਰੋੜਾਂ ਲੋਕ, ਕੋਈ ਸਕੂਟਰ ਚਲਾਉਂਦਾ, ਕੋਈ ਕਾਰ ਚਲਾਉਂਦਾ, ਕੋਈ ਟਰੱਕ ਚਲਾਉਂਦਾ, ਕੋਈ ਬੱਸ ਚਲਾਉਂਦਾ, ਹਰ ਪਰਿਵਾਰ ਦੇ ਅੰਦਰ ਇੱਕ ਦੋ ਵਹੀਕਲ ਹੈ, ਤਾਂ ਪੂਰਾ ਦੇਸ਼ ਜਦੋਂ ਜੁੜਿਆ ਹੋਇਆ ਤਾਂ ਦੇਸ਼ ਦੇ ਅੰਦਰ ਵਾਈਡਰ ਡਿਸਕਸ਼ਨ ਜਿਹੜੀ ਹੈ, ਅ, ਵਿਚਾਰ ਚਰਚਾ ਖੁੱਲੇ ਤੌਰ ਤੇ ਹੋਣੀ ਚਾਹੀਦੀ ਸੀ। ਉਹ ਗਵਰਨਮੈਂਟ ਨੇ ਨਹੀਂ ਕੀਤੀ ਤੇ ਉਹਨਾਂ ਨੇ ਕਾਨੂੰਨ ਪਾਸ ਇੱਕੀ ਨੂੰ ਕਰਕੇ ਤੇ ਪੱਚੀ ਨੂੰ ਰਾਸ਼ਟਰਪਤੀ ਦੇ ਦਸਤਖਤ ਕਰਾ ਲਏ। ਫਿਰ ਅਮਿਤ ਸ਼ਾਹ ਜੀ ਅਠਾਈ ਤਾਰੀਖ ਨੂੰ ਚੰਡੀਗੜ੍ਹ ਆਏ। ਉਹਨਾਂ ਨੇ ਕਹਿਤਾ ਵੀ ਇਸ ਕਾਨੂੰਨ ਨੂੰ ਛੱਬੀ ਤਾਰੀਖ ਤੱਕ ਅਸੀਂ ਚੰਡੀਗੜ੍ਹ, ਕਿਉਂਕਿ ਯੂਟੀ ਡਾਇਰੈਕਟ ਹੋਮ ਮਿਨਿਸਟਰ ਦੇ ਮਾਤਹਿਤ ਹੈ, ਅਹ ਜਿਹਨੂੰ ਸੰਘੀ ਖੇਤਰ ਕਹਿੰਦੇ ਆ ਅਸੀਂ, ਯੂਟੀ ਯੂਨਿਟ ਟੈਰੀਟਰੀ, ਤੇ ਇਹਨੂੰ ਇੱਥੇ ਲਾਗੂ ਕਰ ਦਿਆਂਗੇ। ਤੇ ਕੱਲ ਮੋਦੀ ਸਾਹਿਬ ਨੇ ਜੈਪੁਰ ਦੇ ਅੰਦਰ ਜਿੱਥੇ ਤਿੰਨ ਦਿਨਾਂ ਦੀ ਅਠੱਤੀਵੀਂ ਕਾਨਫਰੰਸ ਚੱਲ ਰਹੀ ਸੀ, ਸਾਲਾਨਾ ਕਰਦੇ ਹੋ, ਡੀਜੀਪੀ ਤੇ ਆਈਜੀਪੀ ਜਿਹੜੇ ਨੇ, ਇੰਸਪੈਕਟਰ ਜਨਰਲ ਆਫ ਪੁਲਿਸ ਜਾਂ ਡਾਇਰੈਕਟਰ ਜਨਰਲ ਆਫ ਪੁਲਿਸ ਜਿਹੜੇ ਸੂਬਿਆਂ ਦੇ ਹੈ, ਉਹਨਾਂ ਦੀ ਮੀਟਿੰਗ ਤਿੰਨ ਦਿਨਾਂ ਦੀ ਕਾਨਫਰੰਸ ਸੀ, ਜਿਹਦੇ ਅੰਦਰ ਤਿੰਨੇ ਕਾਨੂੰਨ ਕਿਵੇਂ ਕਿਵੇਂ ਲਾਗੂ ਹੋਣੇ ਜਿਹੜੇ ਉਹਨਾਂ ਨੇ ਸੋਧੇ ਹੈ। ਇਹਦੇ ਅੰਦਰ ਇੱਕ ਤਾਂ ਹੈਗਾ ਕਿ ਅਹ, ਸਬੂਤ ਕੀ ਦੇਣੇ ਹੁੰਦੇ ਆ, ਗਵਾਹੀਆਂ ਜਾਂ ਬਾਕੀ ਸਬੂਤ। ਇੱਕ ਹੈਗਾ ਇਹ ਸਜ਼ਾ ਤਾਜ਼ੀਰਾਤ ਹਿੰਦ ਜਿਹਨੂੰ ਕਹਿੰਦੇ ਸੀ, ਇੰਡੀਅਨ ਪੈਨਲ ਕੋਡ, ਔਰ ਇੱਕ ਸੀਆਰ ਕ੍ਰਿਮੀਨਲ ਪ੍ਰੋਸੀਜਰ ਕੋਡ। ਇਹ ਤਿੰਨੋਂ ਕਾਨੂੰਨਾਂ ਨੂੰ ਉਹਨਾਂ ਨੇ ਕਲੱਬ ਕਰਕੇ ਇਹ ਕਾਨੂੰਨ ਬਣਾਤਾ ਨਵਾਂ ਪੱਚੀ ਤਾਰੀਖ ਨੂੰ। ਬੇਸ਼ੱਕ ਉਹਦੇ ਅਜੇ ਰੂਲਸ ਨਹੀਂ ਕੀਤੇ, ਲੇਕਿਨ ਕੱਲ ਪ੍ਰਧਾਨ ਮੰਤਰੀ ਨੇ ਕਹਿਤਾ ਵੀ ਜਿਹੜੀ ਯੂਟੀਜ਼ ਹੈ, ਯੂਨੀਅਨ ਟੈਰੀਟਰੀਜ਼ ਹੈ, ਉਹ ਡਾਇਰੈਕਟ ਸੈਂਟਰ ਗਵਰਨਮੈਂਟ ਦੇ ਥੱਲੇ, ਸੂਬਿਆਂ ਦੀ ਰਾਏ ਲੈਣ ਦੀ ਲੋੜ ਨਹੀਂ, ਅਸੀਂ ਉੱਥੇ ਇਹਨੂੰ ਲਾਗੂ ਕਰ ਰਹੇ ਹਾਂ ਫੌਰੀ। ਮਤਲਬ ਉਸ ਉਸ ਤੋਂ ਵੀ ਮੋਦੀ ਸਾਹਿਬ ਹੋਰ ਅੱਗੇ ਚਲੇ ਗਏ ਆ ਕੱਲ। ਇਹਦੇ ਨਾਲ ਹੋਰ ਵੀ ਕੰਮ ਪੱਕੇਗਾ। ਹੁਣ ਡਰਾਈਵਰਾਂ ਦੀ ਇਹਦੇ ਅੰਦਰ ਚਿੰਤਾ ਕੀ ਹੈ? ਪਹਿਲਾਂ ਜਿਹੜਾ ਕ੍ਰਿਮੀਨਲ ਕੋਡ ਸੀਗਾ, ਉਹਦੇ ਅੰਦਰ ਦਫਾ ਤਿੰਨ ਸੌ ਚਾਰ ਏ ਦੇ ਅੰਦਰ ਜਿਹੜਾ ਅਣਜਾਣਪਣੇ 'ਚ ਜਾਂ ਲਾਪਰਵਾਹੀ ਕਰਕੇ ਕੋਈ ਦੂਜੇ ਦੀ ਮੌਤ ਦਾ ਕਾਰਨ ਬਣਦਾ, ਉਹਦੇ ਇੱਕ ਸੌ ਤਿੰਨ ਸੌ ਚਾਰ ਏ 'ਚ ਮੁਕੱਦਮਾ ਦਰਜ ਹੁੰਦਾ ਸੀ। ਉਹ ਜੇ ਕਿ ਡਾਕਟਰ ਨੇ ਕੋਈ ਮਰੀਜ਼ ਮਾਰਤਾ, ਉਸ ਤੇ ਵੀ ਹੁੰਦਾ ਸੀ, ਜਾਂ ਕਿਸੇ ਕੰਪਨੀ ਨੇ ਗਲਤ ਦਵਾਈ, ਗਲਤ ਇੰਜੈਕਸ਼ਨ ਬਣਾਤੇ, ਉਸ ਤੇ ਵੀ ਹੁੰਦਾ ਸੀ। ਤੇ ਜੇ ਕੋਈ ਡਰਾਈਵਿੰਗ ਕਰਦਾ ਹੋਇਆ ਮਾ- ਕਰਤਾ ਜਾਂ ਕਿਸੇ ਨੇ ਆਪਣੇ ਨੌਕਰ ਨੂੰ ਹੀ ਮ- ਰਸੋਈ ਦੇ ਅੰਦਰ ਅੱਗ ਲਾਤੀ, ਤਾਂ ਸਾਰਿਆਂ ਤਿੰਨ ਸੌ ਚਾਰ ਇਹ ਲੱਗਦਾ ਸੀਗਾ। ਉਸ ਦੇ ਅੰਦਰ ਫਿਰ ਜ- ਉਹ ਮਤਲਬ ਗੈਰ ਜ਼ਮਾਨਤੀ ਨਹੀਂ ਸੀ, ਉਹਦੀ ਜ਼ਮਾਨਤ ਮੌਕੇ ਤੇ ਹੀ ਸਿਪਾਹੀ ਵੀ ਲੈ ਸਕਦਾ ਸੀ, ਥਾਣੇ 'ਚ ਵੀ ਹੋ ਜਾਂਦੀ ਸੀ, ਉਹ ਹੋ ਜਾਂਦੀ ਸੀ। ਬਾਅਦ ਚ ਮੁਕੱਦਮਾ ਚੱਲ ਕੇ ਸਾਬਤ ਹੁੰਦਾ ਸੀ, ਕ੍ਰਿਮੀਨਲ ਕੇਸ ਜਿਹੜਾ ਚੱਲਦਾ ਅਹ, ਔਰ ਜਿਹੜਾ ਮੁਆਵਜ਼ੇ ਦਾ ਕੇਸ ਹੈ ਉਹ ਕੰਪਨੀਆਂ ਦੇ ਨਾਲ ਉਹ ਵੱਖਰਾ ਚੱਲਦਾ, ਇਹ ਟ੍ਰਿਬਿਊਨਲ ਦੇ ਚੱਲਦਾ ਸੀਗਾ ਅਹ, ਇਹਦਾ ਕੇਸ। ਇਹ ਉਹਨਾਂ ਨੇ ਨਵੇਂ ਕਾਨੂੰਨ ਦੇ ਅੰਦਰ ਧਾਰਾ ਇੱਕ ਸੌ ਛੇ ਇੱਕ ਤੇ ਦੋ ਕਰਤੀ। ਤੇ ਇੱਕ ਸੌ ਛੇ ਹੈ, ਜੇ ਕੋਈ ਮਤਲਬ ਇਸ ਤਰ੍ਹਾਂ ਦਾ ਕੰਮ ਕਰਕੇ, ਅਣਗਹਿਲੀ ਕਰਕੇ ਜਾਂ ਲਾਪਰਵਾਹੀ ਕਰਕੇ ਜੇ ਕਿਸੇ ਦੇ ਸੱਟ ਫੇਟ ਮਾਰ ਦਿੰਦਾ, ਜ਼ਖਮੀ ਬੰਦਾ ਹੋ ਜਾਂਦਾ, ਤੇ ਜੇ ਮਰਦਾ ਨਹੀਂ ਤਾਂ ਉਹਨੂੰ ਪੰਜ ਸਾਲ ਤੱਕ ਦੀ ਸਜ਼ਾ ਤੇ ਤਿੰਨ ਲੱਖ ਤੱਕ ਦਾ ਜੁਰਮਾਨਾ ਹੋ ਸਕਦਾ। ਦੂਜੀ ਗੱਲ, ਇਹਦੇ ਚ ਉਹਨਾਂ ਨੇ ਇਹ ਵੀ ਕਰਤਾ ਨਾਲ ਕਿ ਜਦੋਂ ਤੱਕ ਉਹ ਕੇਸ ਸਾਬਤ ਨਹੀਂ ਹੁੰਦਾ, ਉਹਦੀ ਜ਼ਮਾਨਤ ਨਹੀਂ ਹੋਏਗੀ। ਪਹਿਲ ਜ਼ਮਾਨਤ ਹੋ ਜਾਂਦੀ ਸੀ। ਤੀਜਾ ਉਹਨਾਂ ਜਿਹੜੀ ਤਿੰਨ ਸੌ ਨਾ ਇੱਕ ਸੌ ਛੇ ਦੋ ਹੈ, ਉਹਦੇ ਅੰਦਰ ਕਰ ਦਿੱਤਾ ਕਿ ਜੇ ਮੌਤ ਹੋ ਜਾਂਦੀ ਹੈ ਤੇ ਉਹ ਇਲਾਕੇ ਦੇ ਮੈਜਿਸਟ੍ਰੇਟ ਨੂੰ, ਆਮ ਤੌਰ ਤੇ ਐਸਡੀਐਮ ਕਹਿੰਦੇ ਆਪਾਂ ਪੰਜਾਬ 'ਚ, ਮੈਜਿਸਟ੍ਰੇਟ ਨੂੰ, ਇਲਾਕਾ ਮੈਜਿਸਟ੍ਰੇਟ, ਕਈ ਵਾਰ ਤਹਿਸੀਲਦਾਰ ਵੀ ਹੁੰਦਾ, ਔਰ ਲੋਕਲ ਥਾਣੇ ਨੂੰ, ਜੇ ਉਹਨਾਂ ਨੂੰ ਇਤਲਾਹ ਨਹੀਂ ਦੇਗਾ ਜਾਂ ਜਿਹਦਾ ਸੱਟ ਫੇਟ ਲੱਗੀ ਆ ਉਹਨੂੰ ਚੱਕ ਕੇ ਹਸਪੀਟਲ ਨਹੀਂ ਲੈ ਕੇ ਜਾਏਗਾ, ਤਾਂ ਉਸ ਨੂੰ ਦਸ ਸਾਲ ਤੱਕ ਦੀ ਕੈਦ ਹੋ ਸਕਦੀ ਹੈ ਔਰ ਸੱਤ ਲੱਖ ਜੁਰਮਾਨਾ ਹੋ ਸਕਦਾ। ਅੱਗੇ ਜਿਹੜਾ ਮਤਲਬ ਇਹ ਸੀਗਾ ਅਵਜਾਨਾ, ਇਹ ਬੀਮਾ ਕੰਪਨੀਆਂ ਦਿੰਦੀ ਸੀ। ਹੁਣ ਉਹਨਾਂ ਨੇ ਡਰਾਈਵਰ ਨੂੰ ਪਾਤਾ ਤੇ ਡਰਾਈਵਰ ਕੋਈ ਵੀ ਨਹੀਂ ਦੇ ਸਕੇਗਾ, ਇਸ ਕਰਕੇ ਬੇਚੈਨੀ ਹੈ ਲੋਕਾਂ ਦੇ ਅੰਦਰ। ਲੋਕਾਂ ਤੋਂ ਮੰਗ ਆ ਰਹੀ ਹੈ ਕਿ ਇਹਨੂੰ ਖਤਮ ਕਰਨਾ ਚਾਹੀਦਾ।
ਤੇ ਉਹਦੇ ਚੋਂ ਇੱਕ ਤੇ ਦੋ ਤੇ ਤਿੰਨ ਤਾਰੀਖ ਦੀ ਜਨਵਰੀ 'ਚ ਇਹ ਹੜਤਾਲ ਸੀ। ਅਮ, ਪਹਿਲਾਂ ਨਾਰਥ ਇੰਡੀਆ 'ਚ ਹੋਈ, ਫਿਰ ਗੁਜਰਾਤ ਦੇ ਅੰਦਰ ਹੋ ਗਈ, ਫਿਰ ਮਹਾਰਾਸ਼ਟਰ ਦੇ ਅੰਦਰ ਵੀ ਹੋ ਗਈ ਤੇ ਨਾਰਥ ਈਸਟ ਦੇ ਸੂਬੇ ਜਿਹੜੇ ਆ, ਸੱਤ ਭੈਣਾਂ ਜਿਹਨਾਂ ਸਿਸਟਰਸ ਕਹਿੰਦੇ ਆ, ਉੱਥੇ ਵੀ ਹੋ ਗਈ। ਲੇਕਿਨ ਦੋ ਨੂੰ ਜਿਹੜਾ ਅ, ਅਜੇ ਭੱਲਾ ਹੈ, ਜਿਹੜਾ ਸੈਕਟਰੀ ਹੈ ਹੋਮ ਡਿਪਾਰਟਮੈਂਟ ਦਾ ਸੈਂਟਰ ਗਵਰਨਮੈਂਟ 'ਚ, ਉਹਨੇ ਮੀਟਿੰਗ ਬੁਲਾਈ ਬੁਲਾਈ ਨਾ All India Motor Transport Congress ਦੇ ਲੀਡਰਾਂ ਨਾਲ, ਜਦ ਕਿ ਉਹ ਹੜਤਾਲ ਦਾ ਸੱਦਾ ਦੇਣ ਵਾਲੀ ਜਥੇਬੰਦੀ ਨਹੀਂ ਸੀ। ਡਰਾਈਵਰ ਹੜਤਾਲ ਡਰਾਈਵਰਾਂ ਨੇ ਕੀਤੀ ਜਾਂ ਜਿਹੜੀ ਆਲ ਇੰਡੀਆ ਕਰਮਚਾਰੀਆਂ ਦੀ ਵਰਕਰਾਂ ਦੀ ਫੈਡਰੇਸ਼ਨਸ ਹੈ, ਉਹਨਾਂ ਨੇ ਕੀਤੀ ਹੜਤਾਲ। ਤੇ ਉਹਨਾਂ ਨਾਲ ਕਰਕੇ ਉਹਨਾਂ ਨੇ ਕਹਿਤਾ ਵੀ ਅਜੇ ਲਾਗੂ ਨਹੀਂ ਹੋਇਆ ਤੇ ਤੁਹਾਡੇ ਸਲਾਹ ਤੋਂ ਬਿਨਾਂ ਇਹਨੂੰ ਲਾਗੂ ਨਹੀਂ ਕਰਾਂਗੇ, ਇਸ ਕਰਕੇ ਹੜਤਾਲ ਵਾਪਸ ਕਰ ਲਓ। ਵਰਚੁਅਲੀ ਸਾਰੇ ਦੇਸ਼ ਦੇ ਅੰਦਰ ਇਹ ਜਾ ਰਿਹਾ ਕਿ ਉਹਨਾਂ ਨੇ ਸਾਡੇ ਨਾਲ ਗੱਦਾਰੀ ਕੀਤੀ ਹੈ। ਮੈਂ ਤਾਂ ਨਹੀਂ ਇਹ ਸ਼ਬਦ ਵਰਤਦਾ, ਗੱਦਾਰੀ ਨਹੀਂ ਕਹਿੰਦਾ। ਗਵਰਨਮੈਂਟ ਨੇ ਜਿਹੜਾ ਉਹਨੂੰ ਚੰਗੇ ਲੱਗੇ, ਇਹ ਜਿਹੜੇ ਉਹਦੇ ਪੱਖ ਦੇ ਉਹਨਾਂ ਨੂੰ ਬੁਲਾ ਲਏ, ਹੜਤਾਲ ਨੂੰ ਅਹ, ਵਾਪਸ ਕਰਾ ਲਿਆ। ਲੇਕਿਨ ਗਵਰਨਮੈਂਟ ਬਜ਼ਿੱਦ ਹੈ, ਹਟ ਨਹੀਂ ਰਹੀ। ਤੇ ਜੇ ਉਹ ਨਹੀਂ ਹਟੇਗੀ, ਲਾਜ਼ਮੀ ਤੌਰ ਤੇ ਖਾਲੀ ਇਹ ਨਹੀਂ ਕਿ ਜਿਹੜਾ ਦੂਜੇ ਕੋਲ ਨੌਕਰੀ ਕਰਦਾ, ਜੇ ਮੈਂ ਆਪਣੀ ਕਾਰ ਸਕੂਟਰ ਚਲਾਉਂਦਾ, ਮੇਰਾ ਤੇ ਵੀ ਐਕਸੀਡੈਂਟ ਹੋ ਗਿਆ ਤਾਂ ਮੇਰੇ ਤੇ ਵੀ ਉਹੀ ਕਾਨੂੰਨ ਹੈ। ਤੇ ਜਿਹੜੇ ਡਾਕਟਰ ਸੀ ਉਹ, ਕਿਉਂਕਿ ਆਲ ਇੰਡੀਆ ਮੈਡੀਕਲ ਐਸੋਸੀਏਸ਼ਨ ਹੁੰਦੀ ਆਈਐਮਏ, ਉਹ ਮਿਲੇ ਜਾ ਕੇ ਹੋਮ ਮਿਨਿਸਟਰ ਨੂੰ ਵੀ ਇਹ ਕਾਨੂੰਨ ਜਿਹੜਾ ਠੀਕ ਨਹੀਂ ਸਾਡੇ ਲਈ। ਉਹਨਾਂ ਨੇ ਉਹਨਾਂ ਨੂੰ ਤਾਂ ਬਾਹਰ ਕੱਢਤਾ। ਜੇ ਅਚਨਚੇਤ ਜਾਂ ਮਤਲਬ ਅਣਜਾਣਪਣੇ ਚ ਜਾਂ ਲਾਪਰਵਾਹੀ ਕਰਕੇ ਜੇ ਕੋਈ ਮਰੀਜ਼ ਮਰ ਜਾਂਦਾ ਡਾਕਟਰ ਦੀ ਕਰਕੇ, ਡਾਕਟਰ ਨੂੰ ਬਾਹਰ ਕੱਢਤਾ ਤੇ ਡਰਾਈਵਰ, ਮਤਲਬ ਜਿਹੜਾ ਡਰਾਈਵਿੰਗ ਹੈ, ਉਹ ਡਰਾਈਵਿੰਗ ਵਿੱਚ ਸ਼ਬਦ ਪਾਤਾ। ਪਹਿਲੇ ਡਰਾਈਵਿੰਗ ਸ਼ਬਦ ਨਹੀਂ ਸੀ, ਬਾਕੀਆਂ ਦੇ ਵੀ ਲਾਗੂ ਹੁੰਦਾ ਸੀ। ਇਸੇ ਤਰੀਕੇ ਨਾਲ ਜਿਹੜੇ ਮੈਨੂਫੈਕਚਰਰ ਹੈ, ਦਵਾਈਆਂ ਬਣਾਉਣ ਦੀਆਂ ਕੰਪਨੀਆਂ, ਜੇ ਉਹ ਜਾਅਲੀ ਦਵਾਈ ਬਣਾ ਕੇ ਵੇਚ ਦਿੰਦੇ ਆ, ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੋ ਜਾਂਦਾ, ਕਿਸੇ ਕਿਸਮ ਦਾ ਮੌਤ ਵੀ ਹੋ ਸਕਦੀ ਹੈ, ਤੇ ਉਸ ਦਾ ਵੀ ਉਹਨਾਂ ਉੱਤੇ ਇਹੀ ਕੇਸ ਬਣਨਾ ਚਾਹੀਦਾ। ਉਹ ਵੀ ਇਸ ਤੋਂ ਬਾਹਰ ਕੱਢਤੇ। ਮਤਲਬ ਕੰਪਨੀਆਂ ਵੀ ਕੱਢਤੀਆਂ, ਡਾਕਟਰ ਵੀ ਕੱਢਤੇ, ਕਿਉਂਕਿ ਡਾਕਟਰ ਪ੍ਰਾਈਵੇਟ ਹਸਪੀਟਲਾਈਜੇਸ਼ਨ ਚੱਲ ਰਹੀ ਹੈ ਹਿੰਦੁਸਤਾਨ ਦੇ ਅੰਦਰ, ਤੇ ਜਿਹੜਾ ਡਰਾਈਵਰ ਹੈ, ਜਿਹਦੀ ਕੋਈ ਆਵਾਜ਼ ਨਹੀਂ ਸੀ ਕੱਲ੍ਹ ਤੱਕ, ਉਹਨਾਂ ਨੂੰ ਇਹਦੇ ਅੰਦਰ ਜਕੜ ਲਿਆ। ਇਸ ਕਰਕੇ ਉਹਦੇ ਵਿਰੁੱਧ ਪੂਰੇ ਦੇਸ਼ 'ਚ ਹੜਤਾਲ ਹੈ ਤੇ ਨੌਂ ਤਾਰੀਖ ਨੂੰ ਅੱਜ ਪੰਜਾਬ ਨੇ ਵੀ ਸੱਦਾ ਦਿੱਤਾ ਹੋਇਆ ਸੀ। ਲੇਕਿਨ ਅਸੀਂ ਉਹਨਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇਹਦਾ ਪਹਿਲੇ ਪ੍ਰਚਾਰ ਕਰਨਾ ਚਾਹੀਦਾ। ਸੰਭਵ ਹੈ ਵੀ ਇਸ ਪ੍ਰਚਾਰ ਦੇ ਨਾਲ ਸੈਂਟਰ ਗਵਰਨਮੈਂਟ ਤੇ ਦਬਾਅ ਬਣੇਗਾ ਤੇ ਉਹ ਇਸ ਨੂੰ ਰਿਵਿਊ ਕਰਨ ਲਈ ਤਿਆਰ ਹੋਣਗੇ ਤੇ ਸਜ਼ਾ ਮਾਈਲਡ ਕੀਤੀ ਜਾਵੇ, ਇਹਨੂੰ ਘਟਾਇਆ ਜਾਵੇ। ਉਂਝ ਨੈਗਲੀਜੈਂਸ ਦੇ ਨਾਲ ਜਿਹੜਾ ਨੁਕਸਾਨ ਹੁੰਦਾ, ਉਹ ਨੁਕਸਾਨ ਵੀ ਨਹੀਂ ਹੋਣਾ ਚਾਹੀਦਾ ਲੋਕਾਂ ਦਾ, ਕਿਉਂਕਿ ਇੱਕ ਲੱਖ ਅਠਾਹਠ ਹਜ਼ਾਰ ਬੰਦਾ ਪਿਛਲੇ ਸਾਲ ਮਰਿਆ। ਉਂਝ ਇਹ ਮੌਤਾਂ ਵੱਧ ਨਹੀਂ ਰਹੀਆਂ ਹਿੰਦੁਸਤਾਨ 'ਚ, ਗਿਣਤੀ ਲੱਗਦੀ ਹੈ ਜਿਵੇਂ ਇੱਕ ਸੌ ਇੱਕ ਲੱਖ ਇਕਵੰਜਾ ਹਜ਼ਾਰ ਤੋਂ ਵੱਧ ਕੇ ਇੱਕ ਲੱਖ ਅਠਾਹਠ ਹਜ਼ਾਰ ਹੋ ਗਈ, ਪਰ ਜਿੰਨੇ ਵਹੀਕਲ ਵਧੇ ਹੈ, ਸੜਕਾਂ ਨਹੀਂ ਵਧੀਆਂ ਉਹਦੇ ਮੁਕਾਬਲੇ 'ਚ।
ਮਤਲਬ ਉਸ ਹਿਸਾਬ ਨਾਲ ਮੌਤਾਂ ਨਹੀਂ ਵਧੀਆਂ, ਵਹੀਕਲ ਵਧ ਰਿਹਾ ਤੇ ਸਿਸਟਮ ਸਾਡਾ ਠੀਕ ਨਹੀਂ ਹੋਣ ਲੱਗਿਆ ਵਾ।
ਟਰਾਂਸਪੋਰਟਰਾਂ ਵੱਲੋਂ ਹੁਣ ਕੀ ਉਹ ਕੀਤਾ ਗਿਆ ਵਾ?
ਉਹਨਾਂ ਵੱਲੋਂ
ਕਦੋਂ ਹੜਤਾਲ ਤੇ ਜਾ ਰਹੇ ਨੇ, ਸੜਕਾਂ ਤੇ ਜਾਮ ਕਰਨਗੇ, ਕੀ ਕਰਨਗੇ, ਕੀ ਫੈਸਲਾ?
ਜਿਹੜੀ ਕੱਲ ਸਾਡੀ ਆਨਲਾਈਨ ਮੀਟਿੰਗ ਹੋਈ ਆ ਸਾਰੀ ਫੈਡਰੇਸ਼ਨਾਂ ਦੀ, ਅਸੀਂ ਉਹ- ਉਹਨਾਂ ਉਹਨਾਂ ਨੂੰ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਜਾਂ ਤਾਂ ਤੁਸੀਂ ਸਾਡੇ ਨਾਲ ਬਹਿ ਕੇ ਇਹਨੂੰ ਰਿਵਿਊ ਕਰ ਲਓ, ਜੇ ਨਹੀਂ ਰਿਵਿਊ ਕਰੋਗੇ, ਇੱਕ ਹਫ਼ਤੇ ਤੋਂ ਬਾਅਦ ਅਸੀਂ ਅਜੇ ਧਰਨੇ ਮਾਰਾਂਗੇ, ਅਸੀਂ ਜਲੂਸ ਕੱਢਾਂਗੇ, ਪ੍ਰਦਰਸ਼ਨ ਕਰਾਂਗੇ, ਪ੍ਰੋਟੈਸਟ ਕਰਾਂਗੇ, ਲੇਕਿਨ ਹੜਤਾਲ ਇੱਕ ਹਫ਼ਤੇ ਤੋਂ ਬਾਅਦ ਅਸੀਂ ਕਰਾਂਗੇ। ਪਰ ਆਮ ਮੁਹਾਰੀ ਹੜਤਾਲ ਦੇਸ਼ ਦੇ ਅੰਦਰ ਵੱਧਦੀ ਜਾ ਰਹੀ ਹੈ। ਸਾਡੀ ਗਵਰਨਮੈਂਟ ਨੂੰ ਬੇਨਤੀ ਹੈ ਕਿ ਇਹਨੂੰ ਜਿੱਦ ਦਾ ਇਸ਼ੂ ਨਾ ਬਣਾਓ, ਇਹਨੂੰ ਜਿੱਦ ਨਾ ਕਰੋ, ਧੱਕਾ ਨਾ ਕਰੋ ਔਰ ਲੋਕਾਂ ਦੀ ਗੱਲ ਮੰਨ ਕੇ ਇਸ ਕਾਨੂੰਨ ਨੂੰ ਰਿਵਿਊ ਕਰਨਾ ਚਾਹੀਦਾ ਔਰ ਮਾਈਲਡ ਸਜ਼ਾ ਰੱਖਣੀ ਚਾਹੀਦੀ ਹੈ, ਔਰ ਉਹ ਵੀ ਸਬੂਤ ਹੋਣ ਤੋਂ ਬਾਅਦ। ਜਦੋਂ ਤੱਕ ਸਬੂਤ ਨਹੀਂ ਹੁੰਦਾ ਤਾਂ ਕੋਰਟ ਕਚਹਿਰੀ ਦੇ ਅੰਦਰ ਉਹਨੂੰ ਪਹਿਲਾਂ ਹੀ ਦੋਸ਼ੀ ਮੰਨ ਲੈਣਾ ਵੀ ਇਹਦੇ ਕਰਕੇ ਹੀ ਇਹ ਮਤਲਬ ਮੌਤ ਹੋਈ ਹੈ, ਇਹ ਠੀਕ ਨਹੀਂ। ਜੇ ਟਰੈਕਟਰ ਮਕੈਨੀਕਲ ਫਾਲਟ ਗੱਡੀ 'ਚ ਹੋਏਗਾ ਤਾਂ ਵੀ ਮੌਤ ਹੋ ਸਕਦੀ, ਮੂਹਰਲਾ ਟ- ਟਾਇਰ ਫਟ ਗਿਆ ਤਾਂ ਵੀ ਹੋ ਸਕਦੀ, ਡਰਾਈਵਰ ਦਾ ਉਹ 'ਚ ਕੋਈ ਦੋਸ਼ ਨਹੀਂ ਹੈ। ਐਦਾਂ ਹੀ ਕੋਈ ਹੋਰ ਗੱਡੀ ਆ ਗਈ ਜਾਂ ਪਸ਼ੂ ਸੜਕ ਤੇ ਆ ਗਿਆ ਰਾਤ ਨੂੰ ਹਨੇਰੇ 'ਚ, ਉਹਦੇ ਕਰਕੇ ਵੀ ਐਕਸੀਡੈਂਟ ਹੋ ਸਕਦਾ। ਇਸ ਕਰਕੇ ਕੇਵਲ ਡਰਾਈਵਰ ਨੂੰ ਮੰਨ ਲੈਣਾ, ਜਦ ਕਿ ਜਿਹੜੀ ਮਤਲਬ ਇੱਕ ਕੰਪਨੀ ਹੈ ਪੂਰੇ ਦੇਸ਼ ਦੇ ਅੰਦਰ, ਐਨਜੀਓ ਹੈ, ਉਹਨਾਂ ਨੇ ਸਟੱਡੀ ਕੀਤੀ ਹੈ ਪਿਛਲੇ ਸਾਲਾਂ 'ਚ, ਉਹਨਾਂ ਨੇ ਕਿਹਾ ਕਿ ਡਰਾਈਵਰ ਦੇ ਹਿਊਮਨ ਫਾਲਟ ਕਰਕੇ, ਚਾਹੇ ਉਹ ਹਿਊਮਨ ਫਾਲਟ 'ਚ ਉਹਦੀ ਅਠਾਰਾਂ ਘੰਟੇ ਦੀ ਡਿਊਟੀ ਹੈ, ਜਦ ਕਿ ਡਿਊਟੀ ਅੱਠ ਘੰਟੇ ਤੋਂ ਵੱਧ ਨਹੀਂ ਹੋਣੀ ਚਾਹੀਦੀ। ਹਿੰਦੁਸਤਾਨ ਦੇ ਅੰਦਰ ਹੀ ਜਿਹੜੀ ਨੈਵੀਗੇਸ਼ਨ ਮਿਨਿਸਟਰੀ ਹੈ, ਸਿਵਲ ਨੈਵੀਗੇਸ਼ਨ ਦੀ, ਇਹ ਜਿਹੜੇ ਹਵਾਈ ਜਹਾਜ਼ਾਂ ਦਾ ਟ੍ਰੈਫਿਕ ਦੇਖਦੇ ਆ, ਉਹਨਾਂ ਨੇ ਅਜੇ ਕੱਲ੍ਹ ਹੀ ਛੇ ਰਾਤ ਨੂੰ ਦਸ ਵਜੇ ਤੋਂ ਬਾਅਦ ਸਵੇਰੇ ਛੇ ਵਜੇ ਤੱਕ ਅੱਗੇ ਅ, ਅ, ਜਹਾਜ਼ ਚਲਾਉਂਦੇ ਸੀ। ਉਹਨਾਂ ਨੇ ਕਰਤਾ ਵੀ ਹਫਤੇ 'ਚ ਦੋ ਦਿਨ ਚੱਲੇਗਾ ਤੇ ਛੇ ਵਜੇ ਤੱਕ ਨਹੀਂ, ਪੰਜ ਵਜੇ ਤੱਕ ਟਾਈਮ ਗਿਣਾਂਗੇ। ਮਤਲਬ ਰਾਤ ਦਾ ਘਟਾਇਆ ਜਾ ਰਿਹਾ ਤਾਂ ਕਿ ਉਹ ਟੈਂਸ ਨਾ ਹੋਣ, ਤਾਂ ਕਿ ਉਹ ਤਣਾਅ 'ਚ ਨਾ ਰਹਿਣ। ਇਸੇ ਤਰੀਕੇ ਨਾਲ ਜਿਹੜੇ ਡਰਾਈਵਰ ਹੈ, ਬਹੁਤ ਛੋਟੀ ਤਨਖਾਹ ਲੈਣ ਵਾਲੇ, ਨਾ ਇਹਨਾਂ ਕੋਈ ਡਿਊਟੀ ਦੇ ਘੰਟੇ ਹੈ, ਨਾ ਕੋਈ ਅਪਾਇੰਟਮੈਂਟ ਲੈਟਰ ਹੈ, ਨਾ ਕੋਈ ਇਲਾਜ ਦਾ ਇੰਤਜ਼ਾਮ ਹੈ, ਨਾ ਕੋਈ ਪ੍ਰੋਵੀਡੈਂਟ ਫੰਡ ਹੈ, ਮਤਲਬ ਨਾ ਕੋਈ ਛੁੱਟੀ ਹੈ, ਕੋਈ ਨੈਸ਼ਨਲ ਹੌਲੀਡੇ ਹੈ ਜਾਂ ਕੋਈ ਤਿਉਹਾਰ ਦੀ ਛੁੱਟੀ ਹੈ, ਨਾ ਉਹ ਛੁੱਟੀ, ਨਾ ਵੀਕਲੀ ਰੈਸਟ ਹੈ। ਤੇ ਇਹ ਸਾਰੀ ਗੱਲਾਂ ਨੂੰ ਵਿਚਾਰ ਕੇ ਹੀ ਐਦਾਂ ਦੀ ਅਹ, ਜਿਹੜੀ ਹੈ ਸਖਤ ਪ੍ਰੋਵੀਜ਼ਨ ਲੈਣੀ ਚਾਹੀਦੀ ਹੈ, ਚਾਹੇ ਉਹ ਪੈਨਲਟੀ ਹੈ ਜੁਰਮਾਨੇ ਦੀ ਹੈ, ਚਾਹੇ ਉਹ ਅਹ, ਸਜ਼ਾ ਦੀ ਹੈ ਦਸ ਸਾਲ ਦੀ, ਇਹ ਫੌਰੀ ਬੰਦ ਕਰਨੀ ਚਾਹੀਦੀ ਹੈ ਔਰ ਰਿਵਿਊ ਕਰਕੇ ਇਹ ਜਿਹੜੀ ਸੰਬੰਧਿਤ ਧਿਰਾਂ, ਇਹਨਾਂ ਨਾਲ ਰਾਏ ਕਰਕੇ ਹੀ ਅਗਲੀ ਸੋਧ ਲਿਆਉਣੀ ਚਾਹੀਦੀ ਹੈ। ਇਹ ਹੈ ਸਾਡੀ ਮੰਗ All India Road Transport Worker Federation ਦੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ
ਕੀ ਨਾਮ ਹੈ ਜੀ?
ਮੈਂ ਚੰਦਰ ਸ਼ੇਖਰ, ਪੰਜਾਬ ਦਾ ਜਨਰਲ ਸੈਕਟਰੀ ਹਾਂ, Centre of Indian Trade Union, C two ਜਿਹਨੂੰ ਆਮ ਤੌਰ ਤੇ ਕਹਿੰਦੇ ਆ, ਉਹਦਾ ਜਨਰਲ ਸੈਕਟਰੀ ਹਾਂ ਜੀ। ਅੱਜ ਅ, ਸਮਰਾਲੇ ਦੇ ਅੰਦਰ ਅਸੀਂ ਮਨਰੇਗਾ ਮਜ਼ਦੂਰ ਯੂਨੀਅਨ ਦੀ ਪੰਜਾਬ ਪੱਧਰ ਦੇ ਅਹੁਦੇਦਾਰਾਂ ਦੀ ਮੀਟਿੰਗ ਕਰ ਰਹੇ ਹਾਂ ਜੀ।
ਇਹ ਮੀਟਿੰਗ ਦੇ ਅੰਦਰ ਮੁੱਖ ਰੂਪ ਦੇ ਅੰਦਰ ਅਸੀਂ ਜਿਹੜਾ ਮਨਰੇਗਾ ਦਾ ਸਵਾਲ ਹੈ, ਪੂਰੇ ਦੇਸ਼ ਦੇ ਅੰਦਰ ਬੜਾ ਦੁਖਦਾਈ ਸਾਡੇ ਸਾਹਮਣੇ ਹੈ। ਉਹ ਉੱਨੀ ਸੌ ਪੰਜ ਦੇ ਅੰਦਰ, ਦੋ ਹਜ਼ਾਰ ਪੰਜ ਦੇ ਅੰਦਰ ਜਦੋਂ ਇਹ ਕਾਨੂੰਨ ਬਣਿਆ ਸੀ, ਇਹ ਬਣਿਆ ਸੀ ਕਿ ਪਿੰਡਾਂ ਦੇ ਲੋਕਾਂ ਨੂੰ ਪਿੰਡਾਂ ਦੇ ਅੰਦਰ ਘੱਟੋ ਘੱਟ ਹਰ ਪਰਿਵਾਰ ਚੋਂ ਇੱਕ ਜੀ ਨੂੰ ਸੌ ਦਿਨਾਂ ਦੀ ਦਿਹਾੜੀ ਅ, ਦੇ ਦੇਈ ਜਾਵੇ। ਜੇ ਵੱਧ ਪੈਸੇ ਉਹਨੂੰ ਮਿਲਦੇ ਆ ਜਾਂ ਵੱਧ ਦਿਹਾੜੀਆਂ ਕਿਤੇ ਹੋਰ ਮਿਲਦੀਆਂ, ਉਹ ਕਰੇ। ਜਦੋਂ ਨਹੀਂ ਮਿਲਦੀ ਤਾਂ ਪਿੰਡ ਦੀ ਪੰਚਾਇਤ ਤੋਂ ਕੰਮ ਮੰ- ਮੰਗੇ ਤੇ ਪੰਚਾਇਤ ਉਹਨੂੰ ਕੰਮ ਦੇਵੇਗੀ। ਜਿੱਦਣ ਉਹ ਕੰਮ ਮੰਗੇਗਾ ਤੇ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਸ ਨੂੰ ਕੰਮ ਮਿਲੇਗਾ ਔਰ ਪੰਦਰਾਂ ਦਿਨਾਂ ਦੇ ਅੰਦਰ ਹੀ ਪੇਮੈਂਟ ਹੋ ਜਾਏਗੀ। ਬਦਕਿਸਮਤੀ ਸਾਡੀ ਪੰਜਾਬ 'ਚ ਇਹ ਹੈ ਕਿ ਸੌ ਦਿਨਾਂ ਦੀ ਦਿਹਾੜੀ ਪੰਜਾਬ 'ਚ ਦੋ ਹਜ਼ਾਰ ਛੇ ਤੋਂ ਸ਼ੁਰੂ ਹੋਇਆ, ਸੱਤ ਤੋਂ ਸਾਰੇ ਪੰਜਾਬ ਸ਼ੁਰੂ ਹੋਇਆ, ਪਹਿਲੇ ਦੋ ਜ਼ਿਲ੍ਹਿਆਂ ਸੀਗਾ, ਕਦੇ ਵੀ ਸੌ ਦਿਨਾਂ ਦੀ ਦਿਹਾੜੀ ਨਹੀਂ ਪੰਜਾਬ 'ਚ ਦਿੱਤੀ ਗਈ। ਉਹਦਾ ਕਾਰਨ ਇਹ ਹੈ, ਰਾਜ ਕਰਦੀਆਂ ਪਾਰਟੀਆਂ, ਜਿਹੜੇ ਪੋਲੀਟੀਕਲ ਲੀਡਰ ਹੈ ਔਰ ਪੇਂਡੂ ਧਨਾਢ, ਉਹ ਨਹੀਂ ਚਾਹੁੰਦੇ, ਅਫਸਰਸ਼ਾਹੀ ਵੀ ਨਹੀਂ ਚਾਹੁੰਦੀ ਕਿ ਇਹ ਮਨਰੇਗਾ ਲਾਗੂ ਹੋ ਕੇ ਗਰੀਬ ਲੋਕਾਂ ਨੂੰ ਇਹਦੇ ਵਿੱਚ ਦੋ ਪੈਸੇ ਮਿਲ ਜਾਣ, ਜੇ ਸੌ ਦਿਹਾੜੀਆਂ ਵੀ ਮਿਲ ਜਾਣ ਤਾਂ ਉਹਨਾਂ ਨੂੰ ਇਹ ਚ ਪੁੱਗਦੀ ਨਹੀਂ। ਇਸ ਕਰਕੇ ਇਹ ਪੂਰੇ ਤੌਰ ਤੇ ਲਾਗੂ ਨਹੀਂ ਹੁੰਦਾ। ਇਸ ਲਈ ਸਾਨੂੰ ਯੂਨੀਅਨਾਂ ਦੀ ਲੋੜ ਪੈ ਰਹੀ ਹੈ, ਤਾਂ ਇਹ ਸੀਟੂ ਨੇ ਪੰਜਾਬ 'ਚ ਯੂਨੀਅਨ ਬਣਾਈ ਹੈ। ਯੂਨੀਅਨ ਸਾਡੀ ਬਹੁਤ ਪੁਰਾਣੀ ਹੈ। ਦੂਜੀ ਗੱਲ, ਪਿਛਲੇ ਕੋਈ ਡੇਢ ਕੁ ਸਾਲ ਤੋਂ, ਵੈਸੇ ਤਾਂ ਦੋ ਹਜ਼ਾਰ ਸਤਾਰਾਂ ਤੋਂ ਮੋਦੀ ਦੀ ਗਵਰਨਮੈਂਟ ਨੇ ਇਹ ਐਲਾਨ ਕਰਤਾ ਸੀ ਕਿ ਅਸੀਂ ਜਿਹੜੇ ਇਹਨਾਂ ਦੇ ਖਾਤੇ ਹੈ ਉਹ ਜੋੜਾਂਗੇ ਅਸੀਂ ਡਿਜੀਟਲ ਸਿਸਟਮ ਦੇ ਨਾਲ, ਤੇ ਜਿਹੜਾ ਬੈਂਕ ਖਾਤਾ ਹੈ ਉਹ ਆਧਾਰ ਕਾਰਡ ਦੇ ਨਾਲ ਜੋੜਿਆ ਜਾਏਗਾ। ਤੇ ਉਹ ਆਧਾਰ ਕਾਰਡ ਦੇ ਨਾਲ ਅਜੇ ਤੱਕ ਵੀ ਪੂਰੇ ਜੋੜੇ ਨਹੀਂ, ਗਵਰਨਮੈਂਟ ਨੇ ਡੇਟਾਂ ਅੱਗੇ ਤੋਂ ਅੱਗੇ ਪਾਈਆਂ। ਹੁਣ ਪਿਛਲੇ ਇੱਕੀ ਮਹੀਨਿਆਂ ਚੋਂ ਉਹਨਾਂ ਨੇ ਸੱਤ ਕਰੋੜ ਸੱਠ ਲੱਖ ਲੋਕਾਂ ਦੇ ਨਾਂ ਕੱਟ ਦਿੱਤੇ। ਇਸ ਕਰਕੇ ਕੱਟਦੇ ਕਿਉਂਕਿ ਉਹਨਾਂ ਦੇ ਅਹ, ਲਗਭਗ ਜਿਹਦੇ ਸਾਲ 'ਚ ਇੱਕ ਦਿਹਾੜੀ ਲੱਗੀ ਹੈ, ਉਹਨੂੰ ਕਹਿੰਦੇ ਆ ਐਕਟਿਵ ਮੈਂਬਰ। ਸਾਲ 'ਚ ਇੱਕ, ਜਿਹੜੀ ਪਿਛਲੇ ਤਿੰਨ ਸਾਲਾਂ 'ਚ ਸਿਰਫ ਇੱਕ ਦਿਹਾੜੀ ਲੱਗੀ ਹੈ, ਉਹਨੂੰ ਐਕਟਿਵ ਮੈਂਬਰ ਗਿਣਦੇ ਆ। ਜਿਹੜੇ ਐਕਟਿਵ ਮੈਂਬਰ ਨਹੀਂ ਬਣ ਸਕੇ ਕਾਗਜ਼ਾਂ ਦੀ ਕਮਜ਼ੋਰੀ ਕਰਕੇ, ਉਹ ਸੱਤ ਕਰੋੜ ਸੱਠ ਲੱਖ ਲੋਕਾਂ ਦੇ ਨਾਂ ਕੱਟ ਦਿੱਤੇ। ਇਸੇ ਤਰੀਕੇ ਨਾਲ ਇੱਕੀ ਸਾਢੇ ਇੱਕੀ ਕਰੋੜ ਟੋਟਲ ਕਾਰਡ ਹੋਲਡਰ ਆ ਪੂਰੇ ਦੇਸ਼ ਦੇ ਅੰਦਰ ਜਿਹੜੇ ਕੰਮ ਮੰਗਦੇ ਆ, ਤੇ ਉਹਨਾਂ ਚੋਂ ਵੀ ਪੈਂਤੀ ਪਰਸੈਂਟ, ਲਗਭਗ ਚੌਂਤੀ ਪੁਆਇੰਟ ਅੱਠ ਪਰਸੈਂਟ ਅ, ਇਸ ਕਰਕੇ ਨਹੀਂ ਬਣ- ਬਣ ਸਕੇ ਕਿਉਂਕਿ ਉਹ ਜਿਹੜਾ ਡਿਜੀਟਲ ਸਿਸਟਮ ਬਣਾਇਆ ਉਹ ਮੇਲ ਨਹੀਂ ਖਾ ਰਿਹਾ। ਬਹੁਤ ਸਾਰੇ ਇਲਾਕਿਆਂ 'ਚ ਮੋਬਾਈਲ ਚੱਲਦਾ ਨਹੀਂ ਔਰ ਆਧਾਰ ਕਾਰਡ ਨਹੀਂ ਹੈ, ਤੇ ਆਧਾਰ ਕਾਰਡ ਵਾਲੇ ਸਪੈਲਿੰਗ ਬੈਂਕ ਵਾਲੇ ਅਕਾਊਂਟ ਖਾਤੇ ਨਾਲ ਮੇਲ ਨਹੀਂ ਖਾ ਰਹੇ। ਕੁੱਲ ਮਿਲਾ ਕੇ ਸੰਤਾਲੀ ਕਰੋੜ ਲੋਕਾਂ ਦਾ ਇੱਕੀ ਮਹੀਨਿਆਂ ਦੇ ਅੰਦਰ ਸੰਤਾਲੀ ਪ੍ਰਤੀਸ਼ਤ ਕਾਰਡ ਹੋਲਡਰ ਦਾ ਨਾਂ ਕੱਟ ਦਿੱਤਾ। ਔਰ ਸੈਂਟਰ ਗਵਰਨਮੈਂਟ ਨੇ ਜਿਹੜਾ ਬਜਟ ਅਲਾਟ ਕੀਤਾ, ਉਹ ਬਜਟ ਵਧਾਉਣ ਦੀ ਬਜਾਏ, ਕੰਮ ਲੋਕ ਵੱਧ ਮੰਗ ਰਹੇ, ਬੇਰੁਜ਼ਗਾਰੀ ਹੈ, ਤੇ ਉਹ ਬਜਟ ਘਟਾ ਰਹੇ ਹੈ। ਪਿਛਲੇ ਸਾਲ ਸੀਗਾ ਅਠਾਨਵੇਂ ਹਜ਼ਾਰ ਕਰੋੜ, ਐਤਕੀ ਉਹਨਾਂ ਨੇ ਕਰਤਾ ਸੱਤਰ ਹਜ਼ਾਰ ਕਰੋੜ, ਮਤਲਬ ਲਗਭਗ ਚੌਂਤੀ ਪਰਸੈਂਟ ਬਜਟ ਘਟਾਤਾ। ਤੇ ਉਹਦੇ ਚੋਂ ਜ਼ਬਰਦਸਤੀ ਅਸਲ ਦੇ ਅੰਦਰ ਗਵਰਨਮੈਂਟ ਇਹਦਾ ਖਹਿੜਾ ਛੁਡਾਉਣਾ ਚਾਹੁੰਦੀ ਹੈ। ਸਾਡਾ ਇਤਰਾਜ਼ ਇਸ ਗੱਲ ਦੇ ਉੱਤੇ ਇਹ ਹੈ ਕਿ ਜਿਹੜੀ ਸੂਬਾ ਗਵਰਨਮੈਂਟ ਹੈ, ਜਦੋਂ ਪਿੰਡਾਂ ਦੀ ਸਾਂਝੀ ਡਿਵੈਲਪਮੈਂਟ ਹੁੰਦੀ ਹੈ, ਅਸੈਟਸ ਬਣਨੇ ਆ, ਕੋਈ ਟੋਭਾ ਮ- ਪੱਟਣਾ, ਕੋਈ ਦਰਖਤ ਲਾਣੇ ਆ, ਕੋਈ ਦੂਜੇ ਕੰਮ ਕਰਨੇ ਆ, ਤੇ ਜਨਤਕ ਅਸੈਟਸ ਬਣਦੇ, ਜਨਤਕ ਜਾਇਦਾਦ ਬਣ ਰਹੀ ਹੈ, ਤਾਂ ਸੈਂਟਰ ਗਵਰਨਮੈਂਟ ਨੇ ਪੈਸੇ ਦੇਣੇ ਤੇ ਪੰਜਾਬ ਗਵਰਨਮੈਂਟ ਨੂੰ ਆਪਣੇ ਅਧਿਕਾਰੀ ਜਿਹੜੇ ਇਸ ਨੂੰ ਲਾਗੂ ਨਹੀਂ ਕਰਦੇ ਇਮਾਨਦਾਰੀ ਨਾਲ, ਪ੍ਰੋਪਰਲੀ ਲਾਗੂ ਨਹੀਂ ਕਰਦੇ ਜਾਂ ਇਹਦੇ ਅੰਦਰ ਕੋਈ ਖਰਾਬੀ ਕਰਦੇ ਆ, ਉਹਨਾਂ ਦੇ ਵਿਰੁੱਧ ਸਖਤ ਐਕਸ਼ਨ ਲੈਣੇ ਚਾਹੀਦੇ। ਪੰਜਾਬ ਗਵਰਨਮੈਂਟ ਨਹੀਂ ਕਰ ਰਹੀ, ਅਵੇਸਲੀ ਹੈ ਇਸ ਮਾਮਲੇ 'ਚ ਬਹੁਤ ਜ਼ਿਆਦਾ। ਸਾਡੇ ਕਹਿਣ ਤੋਂ ਬਾਵਜੂਦ ਵੀ ਤਿੰਨ ਤਾਰੀਖ ਨੂੰ ਸਾਡੇ ਸਾਥੀ ਗਏ ਸੀ, ਡਾਇਰੈਕਟਰ ਜਿਹੜਾ ਪੰਜਾਬ ਦਾ ਇਹਨਾਂ ਦਾ, ਉਹਨੂੰ ਮੰਗ ਪੱਤਰ ਵੀ ਦੇ ਕੇ ਆਏ ਆ, ਲੇਕਿਨ ਅਜੇ ਤੱਕ ਕੁਝ ਨਹੀਂ ਉਹਦੇ ਉੱਤੇ ਹੋਇਆ। ਇਹਨਾਂ ਨਾਲ ਮੁੜ ਕੇ ਮੀਟਿੰਗ ਵੀ ਨਹੀਂ ਕੀਤੀ। ਇਹ ਸਾਡਾ ਇਤਰਾਜ਼ ਹੈ। ਦੂਜੀ ਗੱਲ ਇਹ ਹੈ ਵੀ ਗਵਰਨਮੈਂਟ ਇਸ ਨਰੇਗਾ ਦੇ ਅੰਦਰ ਜਿਹੜੀ ਟੈਕਨੋਲੋਜੀ ਆ ਰਹੀ ਹੈ, ਟੈਕਨੋਲੋਜੀ ਤਾਂ ਆਂਦੀ ਹੈ ਲੋਕਾਂ ਦੇ ਭਲੇ ਲਈ, ਤਾਂ ਕਿ ਲੋਕਾਂ ਦਾ ਭਲਾ ਹੋਵੇ, ਸੁਖਾਲਾ ਹੋਵੇ ਕੰਮ। ਪਰ ਇਸ ਟੈਕਨੋਲੋਜੀ ਨੂੰ ਮੋਦੀ ਦੀ ਸਰਕਾਰ ਵਰਤ ਰਹੀ ਹੈ ਇੱਕ ਹਥਿਆਰ ਦੇ ਤੌਰ ਤੇ ਮਨਰੇਗਾ ਦੇ ਕਮ- ਕਾਨੂੰਨ ਨੂੰ ਕਮਜ਼ੋਰ ਕਰਨ ਲਈ। ਬਜਾਏ ਵੱਧ ਲੋਕਾਂ ਨੂੰ ਕੰਮ ਦੇਣ ਦੇ ਜਾਂ ਵੱਧ ਦਿਨਾਂ ਦਾ ਕੰਮ ਦੇਣ ਦੇ ਜਾਂ ਵੱਧ ਦਿਹਾੜੀ ਦੇਣ ਦੇ, ਮਤਲਬ ਤਿੰਨ ਸੌ ਤਿੰਨ ਰੁਪਏ ਦਿਹਾੜੀ ਹੈ ਸਾਰੀ ਪੰਜਾਬ ਦੇ ਅੰਦਰ, ਤੇ ਤਿੰਨ ਸੌ ਤਿੰਨ ਰੁਪਏ 'ਚ ਕਿਵੇਂ ਪਰਿਵਾਰ ਰੋਟੀ ਖਾ ਸਕਦਾ? ਤੇ ਨਾ ਉਹ ਦਿਹਾੜੀ ਵਧਾਈ ਜਾ ਰਹੀ ਹੈ, ਨਾ ਦਿਨ ਵਧਾਏ ਜਾ ਰਹੇ, ਸੌ ਦਿਨ ਵੀ ਪੂਰੇ ਨਹੀਂ ਕੀਤੇ ਜਾ ਰਹੇ। ਤੇ ਮਤਲਬ ਉਹਨਾਂ ਨੇ ਇੱਕ ਹਥਿਆਰ ਬਣਾ ਲਿਆ ਇਹ ਟੈਕਨੋਲੋਜੀ ਨੂੰ, ਜਿਹੜੇ ਬੈਂਕ ਖਾਤੇ ਅ, ਆਧਾਰ ਕਾਰਡ ਨਾਲ ਜੋੜੇ, ਆਧਾਰ ਬੇਸਡ ਪੇਮੈਂਟ ਸਿਸਟਮ ਉਹਨੂੰ ਕਹਿੰਦੇ ਆ, ਉਹ ਬਣਾਇਆ ਤੇ ਇਕੱਤੀ ਦਸੰਬਰ ਨੂੰ ਫਾਈਨਲ ਡੇਟ ਕਰਤੀ ਕਿ ਇਸ ਤੋਂ ਅੱਗੇ ਅਸੀਂ ਇਹਨੂੰ ਚੇਂਜ ਨਹੀਂ ਕਰਾਂਗੇ। ਸਾਡੀ ਮੰਗ ਇਹ ਹੈ ਕਿ ਇਹ ਟੈਕਨੋਲੋਜੀ ਨੂੰ ਲੋਕਾਂ ਨੂੰ ਵਧੇਰੇ ਕੰਮ ਦੇਣ ਲਈ, ਵਧੇਰੇ ਦਿਹਾੜੀਆਂ ਦੇਣ ਲਈ ਤੇ ਮਤਲਬ ਵਧੇਰੇ ਸਹੂਲਤ ਦੇਣ ਲਈ ਵਰਤਣਾ ਚਾਹੀਦਾ। ਉਹਨੂੰ ਨਰੇਗਾ ਕਮ- ਕਾਨੂੰਨ ਨੂੰ ਕਮਜ਼ੋਰ ਕਰਨ ਲਈ ਜਾਂ ਲੋਕਾਂ ਦੇ ਕੋਲੋਂ ਜਿਹੜਾ ਅਧਿਕਾਰ ਮਿਲਿਆ ਉਹਨੂੰ ਖੋਹਣ ਲਈ ਇਹਨੂੰ ਹਥਿਆਰ ਦੇ ਤੌਰ ਤੇ ਨਹੀਂ ਵਰਤਣਾ ਚਾਹੀਦਾ। ਇਹ ਨਰੇਗਾ ਬਾਰੇ ਅਸੀਂ ਅੱਜ ਇਹ ਕਹਿਣਾ ਚਾਹੁੰਦੇ ਹਾਂ।